ਜਿਲਾ ਪ੍ਰੀਸ਼ਦ ਅੱਪਰਾ ਜੋਨ ਤੋਂ ਕਾਂਗਰਸ ਪਾਰਟੀ ਦੇ ਨੌਜਵਾਨ ਉਮੀਦਵਾਰ ਰਾਜਵਿੰਦਰ ਰਾਜ ਮੁਠੱਡਾ ਦੀ ਚੋਣ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਅਤੇ ਕਾਂਗਰਸ ਇੱਕ ਮੁੱਠ ਹੋ ਕੇ ਪ੍ਰਚਾਰ ਵਿੱਚ ਜੁਟੀ ਹੋਈ ਹੈ, ਜੋ ਇੱਕ ਰਾਹਤ ਦੀ ਖਬਰ ਵੀ ਇਸ ਲਈ ਨਜ਼ਰ ਆ ਰਹੀ ਹੈ ਅੱਪਰਾ ਜੋਨ ਲਈ। ਜਿੱਥੇ ਹਲਕਾ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਪ੍ਰਚਾਰ ਕਰ ਰਹੇ ਹਨ, ਉੱਥੇ ਹੀ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵਿਸ਼ੇਸ਼ ਤੌਰ ਤੇ ਅੱਪਰਾ ਵਿਖੇ ਰਾਜਵਿੰਦਰ ਰਾਜ ਮੁਠੱਡਾ ਅਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਮੀਟਿੰਗ ਕਰਨ ਲਈ ਪਹੁੰਚੇ। ਇਸ ਮੌਕੇ ਰਾਜਵਿੰਦਰ ਨੇ ਕਿਹਾ, ਪਿੰਡਾਂ ਵਿੱਚ ਕਾਂਗਰਸ ਦੇ ਵਰਕਰਾਂ ਵਿੱਚ ਅਤੇ ਵੋਟਰਾਂ ਵਿੱਚ ਖਾਸਾ ਉਤਸ਼ਾਹ ਹੈ। ਉਨ੍ਹਾਂ ਚੌਦਾਂ ਦਸੰਬਰ ਨੂੰ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ।
ਨਹੀਂ, ਇਹੀ ਕ੍ਰਾਂਤੀਕਾਰੀ ਹੈ। ਅੱਜ ਲੋਕ ਇਹਨਾਂ ਦੇ ਕਿਰਦਾਰ ਨੂੰ ਦੇਖ ਕੇ ਪਿੱਛੇ ਮੁੜ ਆਏ ਹੈ ਤੇ ਹਰ ਕੋਈ ਚਾਹੁੰਦਾ ਕਿ ਇਹਨਾਂ ਨੂੰ ਛੇਤੀ ਤੁਰਦਾ ਕਰੀਏ। ਕਣਕ, ਆਟਾ, ਦਾਲ ਮਿਲਦੀ ਸੀ ਤੀਹ ਕਿਲੋ ਕਣਕ, ਉਹ ਵੀ ਪੰਜ ਕਿਲੋ ਪਰ ਆ ਗਈ। ਮਨਰੇਗਾ ਸਕੀਮ ਲਗਭਗ ਬੰਦ ਹੀ ਕਰਤੀ ਹੈ। ਪੈਨਸ਼ਨ ਵਧਾਈ ਨਹੀਂ, ਬੀਬੀਆਂ ਨੂੰ ਹਜ਼ਾਰ ਰੁਪਇਆ ਨਹੀਂ ਦਿੱਤਾ, ਜੋ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ। ਤੇ ਇੱਕ ਅਕਾਲੀ ਦਲ ਵਾਲੇ ਆ, ਉਹ ਐ ਨਹੀਂ ਪਤਾ ਲੱਗਦਾ ਕਿਹੜਾ ਅਸਲੀ ਹੈ, ਕਿਹੜਾ ਨਕਲੀ ਹੈ। ਤਿੰਨ ਚਾਰ ਬਣੇ ਫਿਰਦੇ ਆ। ਕਦੇ ਐ ਲੱਗਦਾ ਵੀ ਆ ਚੰਦੂ ਮਾਜਰੇ ਨਹੀਂ ਆ ਰਹੇ ਯਾਰ, ਇਹ ਤਾਂ ਪੱਕੇ ਆ, ਪੁਰਾਣੇ ਅਕਾਲੀ ਆ। ਫਿਰ ਪਤਾ ਲੱਗਦਾ ਇਹ ਤਾਂ ਨਕਲੀ ਅਕਾਲੀ ਹੈ ਜੀ ਹੁਣ। ਤੇ ਫਿਰ ਉਹ ਬਾਬਾ ਜੀ ਆਉਂਦੇ ਐ, ਲੱਗਦਾ ਵੀ ਇਹ ਅਕਾਲੀ ਪੱਕੇ ਆ। ਫਿਰ ਲੱਗਦਾ ਕਿ ਜੀ ਸੁਖਬੀਰ ਬਾਦਲ ਆ ਰਿਹਾ, ਸ਼ਾਇਦ ਇਹ ਅਕਾਲੀ ਪੱਕੇ। ਕਹਿੰਦੇ ਨਾ ਨਾ, ਇਹ ਤਾਂ ਬੇਅਦਬੀਆਂ ਕਰਾਉਣੇ ਵਾਲਾ, ਪਤਾ ਹੀ ਨਹੀਂ ਲੱਗਦਾ ਹੈ ਕੌਣ ਹੈ। ਇਸ ਕਰਕੇ ਕਾਂਗਰਸ ਪਾਰਟੀ ਨੂੰ ਲੋਕ ਚਾਹੁੰਦੇ ਆ, ਅੱਗੇ ਨੂੰ ਸਰਕਾਰ ਲੈ ਕੇ ਆਉਣਾ ਚਾਹੁੰਦੇ ਆ। ਤੁਹਾਡੀ ਅਗਲੀ ਸਰਕਾਰ ਆ ਰਹੀ ਹੈ, ਉਹਦੇ ਵਾਸਤੇ ਜੇ ਤੁਸੀਂ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਆਪਣੇ ਚੁਣ ਲੋਗੇ ਤਾਂ ਆਉਣ ਵਾਲੇ ਸਮੇਂ 'ਚ ਆਪਾਂ ਆਪਣੇ ਇਲਾਕੇ ਦੀ ਅੱਛੀ ਡਿਵੈਲਪਮੈਂਟ ਕਰਾ ਸਕਦੇ ਹਾਂ। ਬਹੁਤ ਕੰਮ ਇਲਾਕੇ 'ਚ ਹੋਣ ਵਾਲੇ ਹੈ, ਬਹੁਤ ਡਿਵੈਲਪਮੈਂਟ ਪਿੱਛੋਂ ਪਛੜ ਰਹੇ ਹਾਂ ਅਸੀਂ। ਪਿਛਲੇ ਚਾਰ ਸਾਲਾਂ 'ਚ ਇੱਕ ਰੁਪਈਆ ਇਸ ਸਰਕਾਰ ਨੇ ਕਿਸੇ ਦੇ ਹੱਥ ਪਰ ਨਹੀਂ ਰੱਖਿਆ। ਪੰਚਾਇਤ ਦੇ ਉੱਪਰ ਕੋਈ ਪੈਸਾ ਪੰਚਾਇਤਾਂ ਨੂੰ ਨਹੀਂ ਦਿੱਤਾ, ਨਾ ਇਹਨਾਂ ਤੋਂ ਇੱਕ ਸਾਲ ਹੋਰ ਦੇ ਹੋਣਾ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਇਹੀ ਅਪੀਲ ਕਰਾਂਗਾ ਕਿ ਇੱਕ ਇੱਕ ਵੋਟ ਪੰਜਾ ਚੋਣ ਨਿਸ਼ਾਨ ਤੇ ਪਾਓ ਤਾਂ ਕਿ ਆਪਾਂ ਆਪਣੇ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਤਾ ਸਕੀਏ ਤੇ ਅੱਗੇ ਨੂੰ ਇਹਨਾਂ ਨੂੰ ਨਾਲ ਲੈ ਕੇ ਡਿਵੈਲਪਮੈਂਟ ਕਰਾ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਨੂੰ ਕੁਝ ਹੀ ਦਿਨ ਬਾਕੀ ਹੈ। ਸਾਰੀ ਪਾਰਟੀਆਂ ਵੱਲੋਂ, ਸਾਰੇ ਉਮੀਦਵਾਰਾਂ ਵੱਲੋਂ ਆਪਣੀ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ, ਵੋਟਰਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਤੇ ਆਪਣੇ ਜਿਹੜੇ ਵੀ ਮੋਟਿਵ ਲੈ ਕੇ ਚੱਲੇ ਆ, ਜੋ ਵੀ ਵਿਕਾਸ ਦੇ ਕਾਰਜ ਕਰਾਣੇ ਆ, ਜੋ ਉਹਨਾਂ ਨੂੰ ਦੁੱਖ ਤਕਲੀਫਾਂ ਦਿਖ ਰਹੀਆਂ ਜਾਂ ਲੋਕਾਂ ਦੀ ਸੁਣ ਰਹੇ ਆ, ਉਹਨੂੰ ਭਰੋਸਾ ਜ਼ਰੂਰ ਦਿੱਤਾ ਜਾ ਰਿਹਾ। ਅੱਜ ਜਿਹੜਾ ਅੱਪਰਾ ਜ਼ੋਨ ਦੇ ਵਿੱਚ ਸਾਡੇ ਨਾਲ ਨੌਜਵਾਨ ਆਗੂ ਜਿਹੜੇ ਇੱਥੋਂ ਕਾਂਗਰਸ ਵੱਲੋਂ ਫਾਈਟ ਕਰ ਰਹੇ ਆ, ਜਿਨ੍ਹਾਂ ਨੂੰ ਟਿਕਟ ਮਿਲੀ ਹੈ, ਰਾਜਵਿੰਦਰ ਮੁਠੱਡਾ ਮੌਜੂਦ ਨੇ। ਰਾਜਵਿੰਦਰ, ਕੁਛ ਦਿਨ ਰਹਿ ਗਏ, ਚੌਦਾਂ ਤਰੀਕ ਦਾ ਸਮਾਂ ਨੇੜੇ ਹੈ, ਕੰਪੇਨ ਕਿਹੋ ਜਿਹੀ ਚੱਲ ਰਹੀ ਹੈ, ਕਿਹੋ ਜਿਹਾ ਹੁੰਗਾਰਾ ਜੇ ਗੱਲ ਕੀਤੀ ਜਾਵੇ ਲੋਕਾਂ ਵੱਲੋਂ ਮਿਲ ਰਿਹਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਭਾਈ, ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਚੋਣ ਕੰਪੇਨ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਆ, ਡੋਰ ਟੂ ਡੋਰ ਚੱਲ ਰਹੇ ਆ ਤੇ ਮੀਟਿੰਗਾਂ ਵੀ ਚੱਲ ਰਹੀਆਂ ਆ ਤੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਆ, ਬਹੁਤ ਜ਼ਿਆਦਾ ਸਾਨੂੰ ਵੀ ਵਰਕਰਾਂ 'ਚ ਵੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਆ। ਤੇ ਜਿੱਦਾਂ ਹੁਣ ਸਾਨੂੰ ਡੋਰ ਟੂ ਡੋਰ ਦੇ ਵਿੱਚ ਲੋਕਾਂ ਦਾ ਸਹਿਯੋਗ ਮਿਲ ਰਿਹਾ, ਇਹ ਤੋਂ ਤਾਂ ਇਹੀ ਦਿਸਦਾ ਵੀ ਜਿੱਤ ਬਹੁਤ ਨੇੜੇ ਆ।
ਹੂੰ ਅੱਛਾ ਜੀ, ਇੱਕ ਹੋਰ ਵੱਡੀ ਜਿਹੜੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀਗਾ, ਅਸੀਂ ਉਹ ਵੀ ਦੇਖਦੇ ਪਏ ਹਾਂ। ਰਾਜਵਿੰਦਰ ਦੇ ਹੱਕ ਦੇ ਵਿੱਚ ਵਿਧਾਇਕ ਵਿਕਰਮ ਚੌਧਰੀ, ਐਮਪੀ ਚਰਨਜੀਤ ਚੰਨੀ ਦੋਨੇ ਹੀ ਸਾਨੂੰ ਦਿਖੇ ਹੈ ਕਿ ਰਾਜਵਿੰਦਰ ਦੇ ਹੱਕ ਦੇ ਵਿੱਚ ਦੋਨਾਂ ਨੇ ਮੀਟਿੰਗਾਂ ਕੀਤੀਆਂ, ਸੁਨੇਹਾ ਦਿੱਤਾ ਹੈ, ਕਾਂਗਰਸ ਨੂੰ ਇਕਮੁੱਠ ਕਰਨ ਦੀ ਗੱਲ ਕਹੀ ਹੈ, ਕਾਂਗਰਸ ਵਰਕਰ ਨੂੰ, ਵੋਟਰਾਂ ਨੂੰ ਰਾਜਵਿੰਦਰ ਦੇ ਹੱਕ 'ਚ ਜਾਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੋਟਾਂ ਦੀ ਅਪੀਲ ਕੀਤੀ ਹੈ।
ਜਿੱਦਾਂ ਭਾਜੀ ਲੋਕਾਂ ਦੇ ਵਿੱਚ ਜਿੱਦਾਂ ਦਿਮਾਗ ਦੇ ਵਿੱਚ ਇਹ ਗੱਲ ਚੱਲੀ ਆਉਂਦੀ ਸੀ ਕਾਂਗਰਸ ਪਾਰਟੀ ਦੇ ਰਿਗਾਰਡਿੰਗ, ਉਹ ਹੁਣ ਜਿੱਦਾਂ ਵੀ ਇਹ ਆ ਵੀ ਉਹ ਦੂਰ ਹੋਈ ਆ ਇੱਕ ਤਰ੍ਹਾਂ ਦੀ।
ਹੂੰ
ਕਾਂਗਰਸ ਪਾਰਟੀ ਇਹ ਵਾਲੀ ਇਲੈਕਸ਼ਨ ਇੱਕ ਕਾਂਗਰਸ ਦੇ ਝੰਡੇ ਹੇਠਾਂ ਬਹੁਤ ਸੁਚੱਜੇ ਢੰਗ ਨਾਲ ਲੜ ਰਹੇ ਆ ਇਲੈਕਸ਼ਨ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਅਸੀਂ ਇਸ ਇਲੈਕਸ਼ਨ 'ਚ ਜਿੱਤ ਪ੍ਰਾਪਤ ਕਰਾਂਗੇ।
ਹੂੰ
ਤੇ ਮੈਂ ਸਰਦਾਰ ਵਿਕਰਮਜੀਤ ਸਿੰਘ ਚੌਧਰੀ ਜੀ ਦਾ, ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਚੋਣ ਕੰਪੇਨ ਵਿੱਚ ਸਾਨੂੰ ਸਹਿਯੋਗ ਦਿੱਤਾ ਤੇ ਸਾਡੇ ਲਈ ਚੋਣ ਪ੍ਰਚਾਰ ਕੀਤਾ।
ਅੱਛਾ, ਕਿਹੋ ਜਿਹੇ ਲੋਕਾਂ ਨੂੰ ਮਿਲਦੇ ਪਏ ਆ, ਹੁੰਗਾਰਾ ਕਿਹੋ ਜਿਹਾ ਮਿਲਦਾ ਜਾਂ ਕੀ ਕੁਛ ਲੋਕ ਮੰਗ ਕੀ ਕਰਦੇ ਪਏ, ਮੇਨ ਸਮੱਸਿਆਵਾਂ ਕੀ ਦੱਸਦੇ ਪਏ ਜਦੋਂ ਮਿਲਦੇ ਆ?
ਭਾਜੀ, ਜਿੱਦਾਂ ਹੁਣ ਅਸੀਂ ਜਾ ਰਹੇ ਹਾਂ, ਡੋਰ ਬਾਈ ਡੋਰ ਵੀ ਜਾ ਰਹੇ ਹਾਂ, ਪਿੰਡ ਬਾਈ ਪਿੰਡ ਵੀ ਜਾ ਰਹੇ ਹਾਂ, ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ।
ਹੂੰ
ਜਿੱਦਾਂ ਆਮ ਆਦਮੀ ਪਾਰਟੀ ਆਈ ਸੀ ਵੀ ਅਸੀਂ ਵਿਕਾਸ ਕਰਾਂਗੇ ਬਦਲਾਵ ਦੀ ਨੀਤੀ ਲੈ ਕੇ, ਬਟ ਉਹ ਕੁਝ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਿਆ ਤੇ ਲੋਕਾਂ ਦਾ ਰੁਝਾਨ ਇਸ ਤੋਂ ਹੁਣ ਆਮ ਆਦਮੀ ਪਾਰਟੀ ਦੇ ਬਿਲਕੁਲ ਉਲਟ ਆ ਤੇ ਉਹ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਦਾ। ਇੱਕ ਭਾਜੀ ਇੱਕ ਬਹੁਤ ਵੱਡੀ ਪ੍ਰੋਬਲਮ ਸੀ ਆਪਣੇ ਅਪਰਾ ਵਿਲੇਜ ਦੇ ਵਿੱਚ, ਇੱਥੇ ਇੱਕ ਮੈਨੂੰ ਲੱਗਦਾ ਵੀ ਜਿਹੜਾ ਸਰਕਾਰੀ ਹਸਪੀਟਲ ਉਹਦੇ ਨੇੜੇ ਬਹੁਤ ਜ਼ਿਆਦਾ ਮਤਲਬ ਉਹ ਜਿਹੜੇ ਲੈਂਦੇ ਆ ਵੀ ਲਾਈਕ ਨਸ਼ਾ ਛੁਡਾਊ ਕੇਂਦਰ ਆ, ਉੱਥੇ ਬਹੁਤ ਜ਼ਿਆਦਾ ਇਕੱਠ ਲੱਗਾ ਰਹਿੰਦਾ ਆ, ਜਿਹਦੇ ਨਾਲ ਆਉਣ ਲਈ ਲੇਡੀਜ਼ ਨੂੰ ਜਾਂ ਕੋਈ ਵੀ ਪਰਿਵਾਰਕ ਉੱਥੇ ਫੈਮਲੀਜ਼ ਵੀ ਰਹਿੰਦੀਆਂ ਆ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਅਸੀਂ ਉਹਨਾਂ ਨਾਲ ਵਾਅਦਾ ਕਰਦੇ ਆ, ਜੇ ਅਸੀਂ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਬਲਾਕ ਸੰਮਤੀ ਦੀ ਸੀਟ ਤੋਂ ਜੇਤੂ ਰਹਿੰਦੇ ਆ ਤੇ ਅਸੀਂ ਉਹ ਪਹਿਲ ਦੇ ਆਧਾਰ ਤੇ ਚੁਕਾਵਾਂਗੇ ਉੱਥੋਂ, because ਉੱਥੇ ਪ੍ਰੋਬਲਮ ਜ਼ਿਆਦਾ ਬਹੁਤ ਆਉਂਦੀ ਆ, ਕਿਉਂਕਿ ਉੱਥੇ ਜਿਹੜੇ ਲਾਈਕ ਜਿਨ੍ਹਾਂ ਨੂੰ ਆਪਾਂ ਐਡਿਕਟਡ ਆ, ਡਰੱਗ ਐਡਿਕਟਡ, ਉਹਨਾਂ ਦੀ ਬਹੁਤ ਜ਼ਿਆਦਾ ਉੱਥੇ ਕਰਾਊਡ ਇਕੱਠੀ ਹੋਈ ਰਹਿੰਦੀ ਹੈ, ਜਿਹਦੇ ਨਾਲ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਹੂੰ ਹੂੰ ਅਪੀਲ ਕਰਨਾ ਚਾਹੋਗੇ ਕੁਛ?
ਮੈਂ ਇਹੀ ਅਪੀਲ ਕਰਦਾ ਸਾਰੇ ਵੋਟਰਾਂ ਨੂੰ ਤੇ ਸਾਨੂੰ ਚੌਦਾਂ ਤਰੀਕ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਕਾਮਯਾਬ ਬਣਾਓ। ਦੋਨੇ ਹੀ ਸੀਟਾਂ ਤੇ ਇਲੈਕਸ਼ਨ ਲੜ ਰਹੀ ਹੈ ਕਾਂਗਰਸ ਪਾਰਟੀ, ਅਪਰਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਐਂਡ ਅਪਰਾ ਅਪਰਾ ਬਲਾਕ ਸੰਮਤੀ ਜ਼ੋਨ। ਅਸੀਂ ਤੁਹਾਤੋਂ ਵੱਧ ਤੋਂ ਵੱਧ ਉਮੀਦ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।